ਆ ਹੁਣ ਇਹ ਨਾ ਹੋਵੇ ਵੀ ਬੀਜੇਪੀ ਸੰਧੂਰ ਲੈ ਕੇ ਘਰਾਂ ਘਰਾਂ 'ਚ ਹੋ ਜਾਏ, ਕਿਉਂਕਿ ਇਹ ਪੰਜਾਬ ਦੀਆਂ ਔਰਤਾਂ ਹੈ, ਬੀਜੇਪੀ ਨੂੰ ਵਾਲਿਆਂ ਨੂੰ ਸੱਦ ਕੇ ਕੁੱਟਣਗੀਆਂ, ਕਿਉਂਕਿ ਸੰਧੂਰ ਕੇਵਲ ਤੇ ਕੇਵਲ ਔਰਤ ਦੇ ਪਤੀ ਦਾ ਹੱਕ ਹੈ, ਨਾ ਕਿ ਬੀਜੇਪੀ ਵਾਲਿਆਂ ਦਾ ਹੱਕ ਹੈ ਵੀ ਅਸੀਂ ਸੰਧੂਰ ਵੰਡਦੇ ਰਹੀਏ। ਉਹ ਆਪਦੀ ਸਿਰ ਤੇ ਜਦੋਂ ਮੱਥੇ ਤੇ ਸੰਧੂਰ ਲਾਉਂਦੀਆਂ, ਉਹ ਆਪਦੇ ਪਤੀ ਦੀ ਚੜ੍ਹਦੀ ਕਲਾ ਵਾਸਤੇ ਤੇ ਸਦਾ ਸੁਹਾਗਣ ਰਵੇ ਉਹਦੇ ਵਾਸਤੇ ਲਾਉਂਦੀਆਂ। ਕਿਤੇ ਇਹ ਨਾ ਹੋਵੇ ਵੀ ਬਿੱਟੂ ਜੀ ਇਹਦਾ ਧਿਆਨ ਰੱਖਿਓ ਕਿ ਤੁਸੀਂ ਕੰਮ ਇਹੋ ਜਿਹੀ ਕਰਦੇ ਹੋ ਸਾਰੇ ਜਾਣੇ ਕਿ ਸੰਧੂਰ ਲੈ ਕੇ ਤੁਰ ਪਿਓ।
ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆ ਲੈ ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਸਕੀਮ ਹੈ।
ਦੇਖੋ, ਮੈਂ ਬੜਾ ਗੰਭੀਰਤਾ ਨਾਲ ਜੋ ਬਿਆਨ ਪਿਛਲੇ ਦਿਨ ਤੇ ਖਾਸ ਤੌਰ ਅੱਜ ਦੋਨੋਂ ਪਾਰਟੀਆਂ, ਜਿਹਦੇ ਵਿੱਚ ਇੱਕ ਜਿਹੜੇ ਬੜੇ ਤਜਰਬੇਕਾਰ ਨੇ ਭਗਵੰਤ ਮਾਨ ਸਾਹਿਬ ਇਸ ਕੰਮਾਂ ਦੇ, ਦੂਜੇ ਨਾਲ ਹੀ ਉਹਨਾਂ ਦੇ ਖਾਸੇ ਦੋਸਤ raja warring ਸਾਹਿਬ, ਦੋਨਾਂ ਦੀਆਂ ਮੈਂ ਗੱਲਾਂ ਸੁਣੀਆਂ। ਉਸ ਵੇਲੇ ਮਨ ਇੰਨਾ ਮਤਲਬ ਦੁਖੀ ਤੇ ਇੰਨਾ ਅੰਦਰੋਂ ਸੋਚ ਕੇ ਹੈਰਾਨਗੀ ਆਉਂਦੀ ਹੈ ਵੀ ਇਹ ਕਿਸੇ ਗੱਲ ਦਾ ਵੀ ਮਖੌਲ ਉਡਾ ਸਕਦੇ ਆ। ਇੱਕ ਪਾਸੇ ਜੰਮੂ ਕਸ਼ਮੀਰ 'ਚ ਸਾਡੀਆਂ ਭੈਣਾਂ ਚੁਣ ਚੁਣ ਕੇ, ਚੁਣ ਚੁਣ ਕੇ ਉਸ ਪਾਕਿਸਤਾਨ ਨੇ ਉਹਨਾਂ ਦੇ ਸੰਧੂਰ ਉਜਾੜੇ, ਉਹਨਾਂ ਨੂੰ ਵਿਧਵਾ ਕੀਤਾ ਤੇ ਸਦਾ ਲਈ ਸੰਧੂਰ ਜਿਹੜਾ ਉਹ ਆਪਣੇ ਉਹਨਾਂ ਸ਼ਿੰਗਾਰ ਆ ਜਿਹੜਾ ਸਾਡੀਆਂ ਭੈਣਾਂ ਦਾ, ਮਾਵਾਂ ਦਾ, ਉਹ ਉਜਾੜ ਕੇ ਰੱਖਤਾ। ਇਹ ਬੰਦਿਆਂ ਨੂੰ ਉਹ ਚ ਵੀ ਤਮਾਸ਼ਾ, ਹੱਸ ਹੱਸ ਖਿੜ ਖਿੜ ਕੇ ਗੱਲਾਂ। ਵੜਿੰਗ ਸਾਹਿਬ ਆ ਮੈਂ ਸੁਣ ਰਿਹਾ ਸੀ ਹੁਣੀ, ਆ ਦੂਜਾ ਚੀਫ ਮਿਨਿਸਟਰ ਸਾਹਿਬ ਪ੍ਰੈਸ ਕਾਨਫਰੰਸ ਕਰ ਰਹੇ ਸੀ। ਸੰਧੂਰ ਤੇ ਨਾਂ ਤੇ ਇਹਨਾਂ ਨੂੰ ਤਮਾਸ਼ਾ ਏ, ਇਹਨਾਂ ਨੂੰ ਕੋਈ ਉਹਨਾਂ ਦੇ ਨਾਲ ਦੁੱਖ ਨਹੀਂ, ਉਹਨਾਂ ਨਾਲ ਕੋਈ ਇਹਨਾਂ ਨੂੰ ਰਹਿਮ ਨਹੀਂ, ਇਹਨਾਂ ਨੂੰ ਸਿਰਫ ਇਹਦੇ ਵਿੱਚ ਸਿਆਸਤ ਸੁੱਝਦੀ ਹੈ ਤੇ ਉਹ ਵੀ ਸੰਧੂਰ ਦੇ ਨਾਂ ਤੇ। ਉਹਨਾਂ ਨੂੰ ਪੁੱਛੋ ਜਾ ਕੇ ਉਹਨਾਂ ਦਾ ਦਰਦ, ਜਿਨ੍ਹਾਂ ਦਾ ਸਾਰੀ ਉਮਰ ਲਈ ਜਿਹੜੀਆਂ ਵਿਧਵਾਵਾਂ ਹੋ ਗਈਆਂ, ਜਿਹੜਿਆਂ ਦੇ ਬੱਚਿਆਂ ਦੇ ਆਪਣੇ ਬਾਪ ਚਲੇ ਗਏ, ਉਹ ਭੈਣਾਂ ਦੇ ਪੁੱਛੋ ਜਿਨ੍ਹਾਂ ਦੇ ਭਰਾ ਚਲੇ ਗਏ। ਉਹ ਦਰਦ ਪ੍ਰਧਾਨ ਮੰਤਰੀ ਜੀ ਜਾਣਦੇ ਆ। ਇਹ ਕਹਿਣ 'ਚ ਮੈਨੂੰ ਕੋਈ ਵੀ ਮਾੜਾ ਜਿਹਾ ਵੀ ਗੁਰੇਜ਼ ਨਹੀਂ ਵੀ ਸਾਡੇ ਪ੍ਰਧਾਨ ਮੰਤਰੀ ਜਿਹੜੇ ਬੀਜੇਪੀ ਦੀ ਸਰਕਾਰ ਆ, ਫੌਜ ਨੂੰ ਸਲਾਮ, ਫੌਜ ਤੋਂ ਉੱਤੇ ਕੁਛ ਨਹੀਂ, ਪਰ ਫੈਸਲਾ ਲੈਣ ਦੀ ਤਾਕਤ ਦੇਸ਼ ਨੇ ਪ੍ਰਧਾਨ ਮੰਤਰੀ ਨੂੰ ਦਿੱਤੀ ਆ, ਉਹ ਨਰਿੰਦਰ ਮੋਦੀ ਜੀ ਨੇ। ਇਹ 'ਚ ਵੀ ਕੋਈ ਗਲਤਫਹਿਮੀ ਹੈ, ਕੋਈ ਭੁਲੇਖਾ ਇਹ 'ਚ? ਹਰ ਗੱਲ 'ਚ ਤੁਸੀਂ ਸਿਆਸਤ ਕਰਨੀ ਹੈ। ਜਦੋਂ ਲੋਕਾਂ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਤੇ ਆਪਰੇਸ਼ਨ ਸੰਦੂਰ ਨਾਂ ਰੱਖਿਆ ਗਿਆ ਜਿਹੜਾ ਹਜੇ ਵੀ ਜਾਰੀ ਆ, ਤੇ ਤੁਸੀਂ ਇਹ ਮਖੌਲ ਉਡਾਉਂਦੇ ਹੋ। ਤੁਹਾਨੂੰ ਕਦੇ ਵੀ ਉਹ ਸਾਡੀਆਂ ਮਾਵਾਂ ਭੈਣਾਂ ਮਾਫ ਨਹੀਂ ਕਰਨਗੀਆਂ। ਕਦੇ ਤੁਸੀਂ ਕਹਿੰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਰਦਿਆਂ ਨੂੰ? ਕਿੱਡਾ ਵੱਡਾ ਸਾਡੇ ਲਈ ਇੱਕ ਇਹ ਜਿਹੜਾ ਕਿਸੇ ਦੀ ਸੰਦੂਰ ਉਹਦੀ ਮੰਗ 'ਚ ਭਰਦਾ, ਇਹ ਕਿੱਡੀ ਬੜੀ ਗੱਲ ਆ। ਤੁਸੀਂ ਕਹਿ ਰਹੇ ਹੋ ਸੰਦੂਰ ਲੈ ਕੇ ਚਲੇ ਜਾਓ, ਬੀਜੇਪੀ ਵਾਲੇ ਚਲੇ ਜਾਓ ਘਰ ਘਰ, ਬਿੱਟੂ ਤੁਸੀਂ ਚਲੇ ਜਾਓ। ਮੈਂ ਹੈਰਾਨ ਹੋ ਗਿਆ, ਤੁਹਾਨੂੰ ਇਹ ਗੰਭੀਰਤਾ ਨਹੀਂ ਪਤਾ ਕਿ ਜਿਨ੍ਹਾਂ ਲਈ ਤੁਸੀਂ ਕਹਿ ਰਹੇ ਹੋ ਸੰਦੂਰ ਘਰ ਘਰ ਲੈ ਕੇ ਚਲੇ ਜਾਓ, ਉਹ ਤੁਹਾਡੀਆਂ ਭੈਣਾਂ ਨਹੀਂ ਗੀਆਂ, ਤੁਹਾਡੀਆਂ ਮਾਵਾਂ ਨਹੀਂ ਗੀਆਂ? ਤੁਸੀਂ ਇਹ ਜ਼ੁਰਤ ਕਿਵੇਂ ਕੀਤੀ ਇਹੋ ਜਿਹੀ ਗੱਲ ਕਰਨ ਦੀ? ਅਸੀਂ ਉਹ ਪਰਿਵਾਰ ਆ, ਸ਼ਹੀਦ ਪਰਿਵਾਰ, ਜਿਨ੍ਹਾਂ ਨੂੰ ਪਤਾ ਇਹ ਚੀਜ਼ਾਂ ਦਾ। ਤੁਹਾਨੂੰ ਕੀ ਅਹਿਸਾਸ ਆ? ਸਾਨੂੰ ਪਤਾ ਹੈ ਵੀ ਇਹ ਸ਼ਹਾਦਤਾਂ ਕਿਵੇਂ ਦਿੱਤੀਆਂ ਜਾਂਦੀਆਂ, ਕੁਰਬਾਨੀਆਂ ਕਿਵੇਂ ਦਿੱਤੀਆਂ ਜਾਂਦੀਆਂ, ਉਹ ਪਰਿਵਾਰਾਂ ਦਾ ਹਾਲ ਕੀ ਹੁੰਦਾ ਮੁੜ ਕੇ। ਇਹ ਕਦਰਾਂ ਕੀਮਤਾਂ ਅਸੀਂ ਦੇਖੀਆਂ ਏ, ਕਿਸ ਤਰੀਕੇ ਨਾਲ ਸ਼ਹਾਦਤਾਂ ਦੇਣੀਆਂ ਪੈਂਦੀਆਂ ਏ ਤੇ ਕਿਵੇਂ ਵਿਧਵਾ, ਕਿਵੇਂ ਭਰਾ, ਕਿਵੇਂ ਬੱਚੇ ਬਾਅਦ ਚ ਬਿਲਕਦੇ ਆ। ਤੁਸੀਂ ਇਹ ਚੀਜ਼ਾਂ ਨੂੰ ਜਾਣਦੇ ਨਹੀਂ। ਉਹ ਤੋਂ ਬਾਅਦ ਤੁਸੀਂ ਇਹ ਕਹਿੰਦੇ ਹੋ, ਤੁਸੀਂ ਹਮੇਸ਼ਾ ਪਾਕਿਸਤਾਨ ਦੇ ਹੱਕ 'ਚ ਬੋਲੇ ਹੋ, ਚਾਹੇ ਗੌਰਵ ਗੋਗੋਈ ਹੋਏ, ਚਾਹੇ ਤੁਸੀਂ raja warring ਸਾਹਿਬ ਹੋ, ਪਾਰਲੀਮੈਂਟ 'ਚ ਵੀ ਤੁਸੀਂ ਬੋਲੇ ਹੋ। ਅੱਜ ਤੁਸੀਂ ਇਹ ਕਹਿੰਦੇ ਹੋ ਵੀ ਸਾਡਾ ਦੇਸ਼, ਸਾਡੀ ਦੇਸ਼ ਦੀ ਫੌਜ ਤੁਹਾਨੂੰ ਜਹਾਜ਼ ਗਿਣਾਵੇ, ਤੁਹਾਨੂੰ ਫਲੀਟ ਦਿਖਾਵੇ ਖੜਾ ਕਰਕੇ। ਤੁਸੀਂ ਪਾਕਿਸਤਾਨ ਦੇ ਹੱਕ 'ਚ ਹੀ ਰਹੇ ਹੋ ਹਮੇਸ਼ਾ। ਤੁਸੀਂ ਉਹਨੂੰ ਕਹਿ ਰਹੇ ਹੋ ਵੀ ਪਾਕਿਸਤਾਨ ਨੇ ਸਾਨੂੰ ਫਲੀਟ ਦਿਖਾਤਾ ਆਪਣਾ ਤੇ ਇੰਡੀਆ ਵਾਲੇ ਸਾਨੂੰ ਫਲੀਟ ਦਿਖਾਉਣ। ਤੁਹਾਨੂੰ ਵਿਸ਼ਵਾਸ ਨਹੀਂ ਆਪਣੀ ਫੌਜ ਤੇ? ਤੁਹਾਨੂੰ ਆਪਣੇ ਤੇ ਭਰੋਸਾ ਨਹੀਂ ਆਪਣੀ ਫੌਜ ਤੇ? ਤੁਸੀਂ ਹਰ ਚੀਜ਼ ਤੇ ਯਾਰ ਸਵਾਲ ਖੜਾ ਕਰਦੇ ਹੋ, ਹਰ ਚੀਜ਼ ਤੇ ਤੁਸੀਂ ਤਮਾਸ਼ਾ ਬਣਾਉਂਦੇ ਹੋ। ਉਸ ਤੋਂ ਬਾਅਦ ਇੱਕ ਜਿਹੜੀ ਸਭ ਤੋਂ ਵੱਡੀ ਤੁਸੀਂ ਮਾਫੀ ਮੰਗੋ ਅੱਜ। ਮੈਂ ਇਦੋਂ ਵੱਧ ਕੁਝ ਕਹਿਣਾ ਨਹੀਂ ਚਾਹੁੰਦਾ ਬਸ।